ਜ਼ਿਲ੍ਹਾ ਤਰਨਤਾਰਨ ਦੇ ਖੇਮਕਰਨ ਵਿੱਚ ਰਾਤ ਦੇ ਹਨੇਰੇ 'ਚ ਚੋਰ ਚੋਰੀ ਕਰਨ ਆਏ ਸਨ, ਪਰ ਚੋਰਾਂ ਨੂੰ ਖਾਲੀ ਹੱਥ ਹੀ ਵਾਪਸ ਮੁੜਨਾ ਪਿਆ। ਤੁਸੀਂ ਇਹਨਾਂ ਤਸਵੀਰਾਂ 'ਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਚੋਰਾਂ ਦੇ ਵੱਲੋਂ ਚੋਰੀ ਕੀਤੀ ਜਾ ਰਹੀ ਸੀ, ਪਰ ਮੌਕੇ ਤੇ ਹੀ ਪੁਲਿਸ ਪਹੁੰਚ ਗਈ। ਇਸ ਮੌਕੇ ਗੱਲਬਾਤ ਦੇ ਦੌਰਾਨ ਖੇਮਕਰਨ ਥਾਣਾ ਮੁਖੀ ਕਵਲਜੀਤ ਰਾਏ ਨੇ ਦੱਸਿਆ ਕਿ ਬੈਂਕ ਵਿੱਚ ਹਲਚਲ ਹੁੰਦਿਆਂ ਸਾਰ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਦੇਖਿਆ ਕਿ H D F C bank ਅੰਦਰ ਵੜਦੇ ਹੀ ਖੱਬੇ ਬੰਨੇ ਕੰਧ ਤੋੜ ਕੇ ਚੋਰ ਅੰਦਰ ਵੜੇ ਹੋਏ ਸਨ ਤੇ ਜਿਨ੍ਹਾਂ ਦੇ ਮੂੰਹ ਕੱਪੜੇ ਨਾਲ ਬੰਨੇ ਹੋਏ ਸਨ, ਪਰ ਪੁਲਿਸ ਦੇ ਪਹੁੰਚਣ ਤੋਂ ਪਹਿਲਾਂ ਹੀ ਇਹ ਚੋਰੀ ਕਰਨ ਆਏ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ ਅਤੇ ਇਸ ਦੇ ਨਾਲ ਹੀ ਥਾਣਾ ਮੁਖੀ ਨੇ ਦੱਸਿਆ ਕਿ ਬੈਂਕ ਦਾ ਕੋਈ ਨੁਕਸਾਨ ਨਹੀਂ ਹੋਇਆ।
ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਕਿ ਬੈਂਕ ਦੇ ਵਿੱਚ ਜਿਹੜਾ ਕਿ ਕੋਈ ਅੰਦਰ ਬੰਦਾ ਵੜ ਗਿਆ, ਇੱਧਰੋਂ ਸੰਨ ਲਾ ਕੇ।
ਕਿਹੜੀ ਬੈਂਕ ਜੀ?
H D F C bank ਜਿਹੜੀ ਆਪਣਾ ਕਸੂਰ ਰੋਡ 'ਤੇ ਪੈਂਦੀ ਹੈ, ਮੇਨ ਮੇਨ ਜਿਹੜੀ ਬੈਂਕ ਹੈ ਜੀ ਖੇਮਕਰਨ ਜੀ।
ਖੇਮਕਰਨ।
ਅਸੀਂ ਉਦੋਂ ਫੌਰੀ ਤੌਰ 'ਤੇ ਤਿੰਨ ਚਾਰ ਮਿੰਟ ਦੇ ਵਿੱਚ ਇੱਥੇ ਪਹੁੰਚ ਗਏ ਹਾਂ ਅਤੇ ਜਿਹੜਾ ਆ ਕੇ ਅਤੇ ਦੇਖਿਆ ਪਹਿਲਾਂ ਫਰੰਟ ਵਾਲਾ ਜਿਹੜਾ ਸ਼ਟਰ ਸੀ ਉਹ ਬਿਲਕੁਲ ਠੀਕ ਠਾਕ ਸੀ। ਖੱਬੇ ਬੰਨੇ ਦੀ ਫਿਰ ਅਸੀਂ ਕੰਧਾਂ ਟੱਪ ਕੇ ਜਿਹੜੀ ਨਾਲ ਦਾ ਪਲਾਟ ਉਹਦੇ ਵਿੱਚ ਅੰਦਰ ਵੜੇ ਹਾਂ। ਉੱਥੋਂ ਵੇਖਿਆ ਤਾਂ ਉੱਧਰੋਂ ਸੰਨ ਲਾਈ, ਪਰ ਇਹ ਕਿ ਸਾਨੂੰ ਮੌਕੇ 'ਤੇ ਪਹੁੰਚਦਿਆਂ ਹੀ ਜਿਹੜੇ ਕਿ ਉਹ ਬੰਦਾ ਇੱਥੋਂ ਫਰਾਰ ਹੋ ਗਏ। ਅਸੀਂ ਤਿੰਨ ਚਾਰ ਦੇ ਮਿੰਟ ਦੇ ਵਿੱਚ ਵਿੱਚ ਇੱਥੇ ਬੈਂਕ ਦੇ ਵਿੱਚ ਜਿਹੜੇ ਇੱਥੇ ਕਿ ਮੇਰੇ ਮੁਲਾਜ਼ਮ ਸਮੇਤ ਅਸੀਂ ਪਹੁੰਚ ਗਏ।
ਤੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ?
ਕੋਈ ਦੋਸ਼
ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਜੀ।
ਜਿਹੜਾ ਦੋਸ਼ੀ ਉਹਦੀ ਕੈਮਰੇ ਦੇ ਵਿੱਚ ਕੋਈ ਆਈ ਪਛਾਣ?
ਉਹ ਸੀ ਸੀ ਟੀ ਕੈਮਰੇ ਕਢਾਉਣ ਡਏ ਆ ਜੀ, ਉਹਦੇ ਹਿਸਾਬ ਨਾਲ ਜਿਹੜੀ ਵੀ ਜਿਹੜੀ ਇਨਵੈਸਟੀਗੇਸ਼ਨ ਜੋ ਉਹਨਾਂ ਦਾ ਜਿਹੜਾ ਬੈਗ ਨਾਲ ਲੈ ਕੇ ਆਏ, ਖਾਲੀ ਬੈਗ ਜਿਹਦੇ 'ਚ ਸਮਾਨ ਪਾਉਣ ਨੂੰ ਨਾਲ ਲੈ ਕੇ ਆਏ, ਉਹਦੇ ਨਾਲ ਪੇਚਕਸ ਵਗੈਰਾ, ਉਹ ਖਾਲੀ ਬੈਗ ਮਿਲਿਆ ਜੀ।
ਉਹਨਾਂ ਦਾ ਕੋਈ ਸਮਾਨ ਵੀ ਰਿਕਵਰ ਹੋਇਆ?
ਤੇਜ਼ ਚੈਨਲ ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।